ਵੀ ਲੱਸੀ ਵੀ ਪੈਕਟਾਂ ਦੇ ਵਿੱਚ ਮਿਲਿਆ ਕਰੂ। ਮਤਲਬ ਵੀ ਕਿਸੇ ਨੇ ਸੋਚਿਆ ਨਹੀਂ ਸੀ ਪੁਰਾਣੇ ਦੇ ਵਿੱਚ ਵੀ ਜਿਹੜੀ ਲੱਸੀ ਹੈ ਉਹ ਹੁਣ ਪੈਕਟਾਂ ਦੇ ਵਿੱਚ ਅਵੇਲੇਬਲ ਆ ਬਾਈ। ਮਤਲਬ ਆਮ ਲੱਸੀ ਘਰਾਂ ਦੇ ਵਿੱਚ, ਜਿਵੇਂ ਕਹਦੀ ਆਮ ਵਰਤੋਂ ਦੇ ਵਿੱਚ, ਡੇਲੀ ਸਾਡੀ ਵਰਤੋਂ ਦੇ ਵਿੱਚ ਸ਼ੁਰੂ ਅਸੀਂ ਮ- ਸ਼ੁਰੂਆਤ ਚਾਹ, ਲੱਸੀ, ਦੁੱਧ ਤੋਂ ਘਰੋਂ ਸ਼- ਅਸੀਂ ਸ਼ੁਰੂ ਕਰਦੇ ਹਾਂ। ਪਰ ਅੱਜ ਦੇ ਸਮੇਂ ਦੇ ਵਿੱਚ ਜੇ ਦੇਖੀਏ ਤੇ ਪੁਰਾਣਾ ਸਮਾਂ ਦੇਖੀਏ ਤੇ ਬਹੁਤ ਫਰਕ ਪੈ ਗਿਆ। ਇਹ ਜਿਹੜੀ ਟੈਕਨੋਲੋਜੀ ਆਈ ਆ ਜਾਂ ਇਹ ਆਪਾਂ ਕਹਿੰਦੇ ਆ ਸਾਡੀਆਂ ਤਰੱਕੀ ਦੀਆਂ ਲੀਹਾਂ ਨੇ, ਇਹ ਕਿਤੇ ਨਾ ਕਿਤੇ ਸਾਡੇ ਤੇ ਭਾਰੂ ਪਈਆਂ ਨੇ। ਜਿਹੜੀ ਤਰੱਕੀ ਅਸੀਂ ਚਾਹੁੰਦੇ ਸੀ ਉਹ ਸਾਡੇ ਤੇ ਕਿਤੇ ਕਿਤੇ ਹਾਵੀ ਹੋ ਗਈ, ਚਾਹੇ ਉਹ ਬਿਮਾਰੀਆਂ ਦੇ ਰੂਪ ਦੇ ਵਿੱਚ ਲਾ ਲਓ ਤੇ ਜਾਂ ਉਹ ਸਾਡੇ ਮਤਲਬ ਅਨੇਕਾਂ ਹੀ ਜਿਵੇਂ ਸਾਡੀ ਸਿਹਤ ਨਾਲ ਖਿਲਵਾੜ ਤੌਰ ਤੇ ਲਾ ਲਓ। ਸਾਡਾ ਤੁਸੀਂ ਇੱਕ ਪੁਰਾਣੇ ਜਿਹੜੇ ਪਿੰਡਾਂ ਦੇ ਜਵਾਕ ਸੀਗੇ ਜਾਂ ਸਾਡੇ ਬਜ਼ੁਰਗ ਸੀ, ਉਹਨਾਂ ਦਾ ਸਿਹਤ ਜੁੱਸਾ, ਜਿਵੇਂ ਧਾੜਵੀਆਂ ਯੋਧਿਆਂ ਸੂਰਬੀਰਾਂ ਦੀ ਪੰਜਾਬ ਲਈ ਤਾਂ ਵੈਸੇ ਹੀ ਖਾਣਾ ਪੀਣਾ ਸ਼ੁਰੂ ਤੋਂ ਮੰਨਿਆ ਗਿਆ ਵਾ, ਤੇ ਜਿਹੜੀਆਂ ਸਿਹਤ ਸੀ ਤੇ ਅੱਜ ਦੇ ਬੱਚਿਆਂ ਦੀ ਸਿਹਤ, ਉਹ 'ਚ ਬਹੁਤ ਜ਼ਮੀਨ ਆਸਮਾਨ ਦਾ ਅੰਤਰ ਹੈ। ਅੱਜ ਦੇ ਜੇ ਆਪਾਂ ਗੱਲ ਕਰੀਏ, ਕਿਉਂਕਿ ਜੰਮਦੇ ਬੱਚੇ ਨੂੰ ਬਾਈ ਜੀ ਕੈਂਸਰ ਹੈ, ਜੰਮਦੇ ਬੱਚੇ ਨੂੰ ਜਿਵੇਂ ਕਹਿ ਦਈਏ ਗੱਲ ਅੱਖਾਂ ਤੋਂ ਦੀਂਦਾ ਨਹੀਂ ਹੈ, ਜੰਮਦੇ ਬੱਚੇ ਨੂੰ ਸ਼ੂਗਰ ਹੈ, ਹਸਪਤਾਲਾਂ ਦੇ ਵਿੱਚ ਜਨਮ ਦੇ ਬੱਚੇ। ਇਹ ਕਾਰਨ ਕੀ ਹੈ? ਸਾਡੀਆਂ ਜਿਹੜੀਆਂ ਮੰਨ ਲਓ ਇਹ ਜਿੰਨਾ ਕੁ ਅਸੀਂ ਐਨਾਲਿਸਿਸ ਕੀਤਾ, ਤੁਹਾਡੇ ਸੂਝਵਾਨ ਵੀਰਾਂ ਨਾਲ ਸਲਾਹ, ਮੰਨ ਲਓ ਰੋਜ਼ ਆਪਾਂ ਡਿਸਕਸ ਕਰਦੇ ਹਾਂ ਜਾਂ ਕੋਈ ਡਾਟਾ ਦੇਖਦੇ ਹਾਂ, ਚਾਹੇ ਉਹ ਸਰਕਾਰ ਦਾ ਹੋਵੇ ਜਾਂ ਆਪਸ 'ਚ ਹੀ ਹੋਵੇ, ਤਾਂ ਸਾਡਾ ਜਿਹੜਾ ਲਿਕੁਇਡ ਹੈ ਉਹ ਉਹ ਮੰਨ ਲਓ ਸਾਡੇ ਅੰਦਰ ਜਾਂਦਾ ਹੈ। ਉਹ ਜੇ ਆਪਾਂ ਕਹੀਏ ਵੀ ਜਦੋਂ ਬ- ਬੱਚੇ ਨੂੰ ਜਨਮ ਦੇਣਾ ਮਾਂ ਨੇ, ਤਾਂ ਉਹ ਵੀ ਬਾਹਰਲਾ ਦੁੱਧ ਜਾਂ ਬਾਹਰਲੀਆਂ ਚੀਜ਼ਾਂ ਉਹ ਖਾ ਕੇ ਜਦੋਂ ਬੱਚੇ ਨੇ ਜਨਮ ਲੈਣਾ, ਤਾਂ ਉਹ ਜਿਹੜਾ ਜ਼ਹਿਰ ਹੈ, ਮਤਲਬ ਇਹ ਮਿਲਾਵਟੀ ਨਹੀਂ ਹੈ, ਇਹਨੂੰ ਜ਼ਹਿਰ ਮਤਲਬ ਜਿਵੇਂ ਆਪਾਂ ਕਹਿੰਦੇ ਨੇ ਕਿ ਕੈਮੀਕਲ ਨਸ਼ਾ, ਇਹਨੂੰ ਅੱਜ ਦੇ ਸਮੇਂ 'ਚ ਮੈਂ ਕਹਿੰਦਾ ਮਿਲਾਵਟ ਨਾ ਕਹੀਏ, ਇਹਨੂੰ ਇੱਕ ਨਸ਼ੇ ਦਾ ਦੂਜਾ ਰੂਪ ਇਹਨੂੰ ਕਹਿ ਸਕਦੇ ਹਾਂ ਆਪਾਂ। ਤਾਂ ਇਹ 'ਚ ਕਹਿਣ ਤੋਂ ਕੋਈ ਗੁਰੇਜ਼ ਨਹੀਂ ਹੈ ਵੀ ਜਿਹੜਾ ਇਹ ਮਿਲਾਵਟੀ ਜ਼ਹਿਰ ਆ, ਇਹ ਮਤਲਬ ਜ਼ਹਿਰ ਨਸ਼ਾ ਇਹ, ਤੇ ਇਹ ਇੰਨਾ ਕੁ ਵੱਧ ਚੁੱਕਿਆ ਤੇ ਇਹਦੀ ਹੱਦ ਹੀ ਜਿਹੜੀ ਹੈ ਮਤਲਬ ਉਹ ਉਹ ਮਤਲਬ ਬੱਤ ਤੋਂ ਬੱਤਰ ਹੋਈ ਪਈ ਹੈ ਇਸ ਟਾਈਮ ਦੇ ਵਿੱਚ, ਤੇ ਇੰਨਾ ਕੁ ਹੀ ਮਾੜਾ ਹਾਲ ਹੋ ਗਿਆ ਵੀ ਤੁਸੀਂ ਮੰਨ ਲਓ ਪੁਰਾਣੀ ਤੁਸੀਂ ਗੱਲ ਕਰਦੇ ਸੀ ਵੀ ਕਈ ਵਾਰ ਹਾਸੇ ਵਾਲੀਆਂ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ। ਹੁਣ ਪੁਰਾਣੀ ਚੂਰੀ ਦੀਆਂ ਗੱਲਾਂ ਲਾ ਲਓ ਤੁਸੀਂ, ਹੈ ਨਾ? ਹੁਣ ਘਰਾਂ ਦੇ ਵਿੱਚ ਉਹ ਮਾਤਾ ਜਦੋਂ ਬੇ- ਮਤਲਬ ਅਸੀਂ ਜਦੋਂ ਬੱਚੇ ਸਾਡੇ ਹੁਣ ਕਈ ਵਾਰ ਕਹਿੰਦੇ ਵੀ ਉਹ ਮਤਲਬ ਵੀ ਆਹ ਕੀ ਆ ਜਾਂ ਹੋਰ, ਹੈ ਨਾ? ਅੱਗੇ ਸਮੇਂ ਦੇ ਵਿੱਚ ਚੂਰੀਆਂ ਦੇਖ ਲਓ, ਰਾਤ ਨੂੰ ਰੋਟੀ ਬਚ ਜਾਣੀ ਤੇ ਸਵੇਰੇ ਮਾਤਾ ਨੇ ਜਦੋਂ ਆਪਾਂ ਸਕੂਲਾਂ ਦੇ ਵਿੱਚ ਜਾਂਦੇ, ਸਾਨੂੰ ਉਹ ਸਵੇਰੇ ਜਿਹੜੀ ਰਾਤ ਦੀਆਂ ਰੋਟੀਆਂ ਹੋਣੀਆਂ ਉਹਦੀ ਚੂਰੀ ਬਣਾ ਕੇ ਸਾਨੂੰ ਟਿਫਨ ਦੇ ਵਿੱਚ ਪੈਕ ਕਰਕੇ ਡੱਬਿਆਂ ਦੇ ਵਿੱਚ ਪਾ ਕੇ ਦੇਣੀ। ਉਹ ਚੂਰੀ ਦਾ ਆਨੰਦ ਹੀ ਨਹੀਂ। ਅੱਜ ਕੱਲ੍ਹ ਮੰਨ ਲਓ ਜਿਹੜੇ ਸਾਡੇ ਰੈਸਟੋਰੈਂਟ ਨੇ, ਉਹ ਚਾਏ ਚੂਰੀ ਜਾਂ ਹੋਰ ਜਿਹੜੇ ਰੈਸਟੋਰੈਂਟ ਨੇ, ਉਹ ਯਾਰ ਚੂਰੀਆਂ ਦੇ ਨਾਮ ਤੋਂ ਸ਼ੁਰੂ ਹੋ ਗਏ। ਇਹ ਸਾਡਾ ਵਿਰਸਾ ਜਿਹੜਾ ਅਸੀਂ ਭੁੱਲ ਗਏ, ਤੇ ਤਾਂ ਹੀ ਜਿਹੜੀ ਇਹ ਅਲਾਮਤ ਬਿਮਾਰੀਆਂ ਨੇ ਜਾਂ ਇਹ ਇੰਨਾ ਹੋਇਆ, ਜੇ ਅਸੀਂ ਉਹਨਾਂ ਨੂੰ ਛੱਡਿਆ ਤਾਂ ਇਹ ਜਿਹੜੀਆਂ ਅੱਜ ਅਲਾਮਤਾਂ ਨੇ, ਚਾਹੇ ਉਹ ਸਾਡੀ ਤਰੱਕੀ ਦੇ ਜਾਂ ਅਸੀਂ ਟੈਕਨੋਲੋਜੀ ਆ ਜਾਂ ਕੁਛ ਹੈ, ਉਹ ਸਾਨੂੰ ਚਿੰਬੜੀਆਂ ਨੇ, ਤਾਂ ਸਾਡੇ ਅਸੀਂ ਮੁੱਖ ਦੋਸ਼ੀ ਅਸੀਂ ਆਪ ਆਪ ਨੂੰ ਮੰਨਦੇ ਹਾਂ, ਕਿਉਂਕਿ ਅਸੀਂ ਉਹ ਚੀਜ਼ਾਂ ਨੂੰ ਭੁੱਲ ਗਏ। ਅਸੀਂ ਪੁਰਾਣੀਆਂ ਤੁਸੀਂ ਗੱਲ ਕੀਤੀ ਹੈ, ਪੁਰਾਣੀਆਂ ਅੱਗੇ ਕੀ ਸੀ ਵੀ ਅੱਗੇ ਘਰੋਂ ਜੋ ਅਸੀਂ ਸਾਡੀਆਂ ਸਾਰੀਆਂ ਸਬਜ਼ੀਆਂ ਉਹ ਅਸੀਂ ਪੈਦਾਵਾਰ ਆਪ ਕਰਦੇ ਸੀ। ਦੁੱਧ ਸਵੇਰ ਤੋਂ ਸਾਡਾ ਦੁੱਧ, ਮੱਖਣ, ਘਿਓ, ਲੱਸੀ ਇਹ ਸਾਡੀ ਆਪਣੀ ਘਰ ਦੀ ਹੁੰਦੀ ਸੀ। ਸਬਜ਼ੀਆਂ ਸਾਡੀਆਂ ਘਰ ਦੀਆਂ ਹੁੰਦੀਆਂ ਸੀ, ਕਣਕ ਸਾਡੀ ਘਰ ਦੀ ਹੁੰਦੀ ਸੀ, ਠੀਕ ਹੈ ਜੀ। ਨੂਣ, ਮਿਰਚ, ਮਸਾਲਾ, ਹਲਦੀ ਸਾਡੀ ਹੁੰਦੀ ਸੀ, ਮਿਰਚਾਂ ਅਸੀਂ ਹਰੀਆਂ ਲਿਆਉਂਦੇ, ਸਿਰਫ ਨੂਣ ਜਿਵੇਂ ਕਹਿ ਦਈਏ ਗੱਲ ਵੀ ਨੂਣ ਇੱਕ ਬਾਹਰੋਂ ਲਿਆਉਂਦੇ, ਬਾਕੀ ਸਾਰੀਆਂ ਚੀਜ਼ਾਂ ਸਾਡੀਆਂ ਘਰ ਦੀਆਂ ਹੁੰਦੀਆਂ ਸੀ। ਤੇ ਅਸੀਂ ਉਹ ਮੰਨ ਲਓ ਚੀਜ਼ਾਂ ਭੁੱਲ ਕੇ ਅੱਜ ਦੀ ਨਵੀਂ ਟੈਕਨੋਲੋਜੀ ਦੇ ਵਿੱਚ ਪੈਰ ਧਰ ਲਿਆ ਤੇ ਮੰਨ ਲਓ ਬਹੁਤ ਤਰੱਕੀ ਵੀ ਕਰ ਲਈ, ਪਰ ਜਿਹੜੀ ਅਸੀਂ ਸਿਹਤ ਸੀ ਆਪਦੀ, ਉਹ ਸਿਹਤ ਬਿਲਕੁਲ ਹੀ ਖਰਾਬ ਕਰ ਲਈ।
ਜਿਹੜਾ ਅੱਜ ਦੇ ਸਮੇਂ ਵਿੱਚ ਤੁਸੀਂ ਦੇਖੋ ਵੀ ਹਸਪਤਾਲਾਂ ਨੇ ਜਿਹੜੇ ਭਰੇ ਪਏ ਨੇ ਬਾਈ ਜੀ। ਜੇ ਕਹੀਏ ਅੱਗੇ ਕਿਸੇ ਆਮ ਤੁਸੀਂ ਮੰਨ ਲਓ ਆਪਾਂ ਜਦੋਂ ਸੁਣਦੇ ਸੀ ਵੀ ਆਮ ਜਿਹੜਾ ਸੀਗਾ ਵੀ ਕੋਈ ਬਿਮਾਰੀ ਜਾਂ ਕਿਸੇ ਨੂੰ ਮੌਤ ਦਾ ਜਿਹੜਾ ਹੁੰਦਾ ਸੀ, ਉਹ ਆਮ ਕਿਤੇ ਛੇ ਮਹੀਨੇ ਸਾਲ ਬਾਅਦ ਮੰਨ ਲਓ ਕੋਈ ਸੁਣਦੇ ਸੀ। ਅੱਜ ਕੱਲ੍ਹ ਤਾਂ ਰੋਜ਼ ਨਾਮਚਾ ਇੰਨੀ ਕੁ ਮੰਨ ਲਓ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹਨਾਂ ਦੀ ਮੰਨ ਲਓ ਇੱਕ ਉਮਰ ਦੀ ਸੀਮਾ ਉਹ ਘੱਟ ਗਈ। ਸੱਠ ਸਾਲ, ਅੱਗੇ ਸੌ ਸਾਲ ਦੇ ਬਜ਼ੁਰਗ ਸੀ। ਮੰਨ ਲਓ ਹੁਣ ਸਾਡੇ ਜੇ ਪਿੰਡ ਦੀ ਗੱਲ ਕਰੀਏ ਤਾਂ ਅੱਗੇ ਸੌ ਸੌ ਇੱਕ ਸੌ ਪੰਜ ਪੰਜ ਸਾਲ ਦੇ ਜਿਹੜੇ ਬਜ਼ੁਰਗ ਨੇ ਉਹ ਬਹੁਤ ਨਾਮਾਤਰ ਰਹਿ ਗਏ। ਹੁਣ ਮੰਨ ਲਓ ਜਿਹੜੇ ਚਾਰ ਤੋਂ ਪੰਜ ਰਹਿ ਗਏ। ਹੁਣ ਸੱਠ ਪਲੱਸ ਉਮਰ ਹੀ ਮੈਨੂੰ ਲੱਗਦਾ ਸੱਠ ਪਲੱਸ ਰਹਿ ਗਈ ਬਾਈ। ਸੱਠ ਸਾਲ ਤੋਂ ਉੱਪਰ ਮੰਨ ਲਓ ਮੈਨੂੰ ਲੱਗਦਾ ਨਹੀਂ ਹੈ ਵੀ ਸੱਠ ਸਾਲ ਤੋਂ ਉੱਪਰ ਹੀ ਬੰਦਾ ਕਹਿੰਦਾ ਵੀ ਯਾਰ ਹੁਣ ਬਸ ਸੱਠ ਸਾਲ ਟੱਪ ਗਏ, ਬਸ ਹੁਣ ਇਹ ਮੰਨ ਲਓ ਸਾਡੀ ਵੀ ਹੁਣ ਬਸ ਇਹਦੀ ਜਿਵੇਂ ਕਹਿ ਦਈਏ ਵੀ ਸੀਮਾ ਇਹਦੀ ਲੰਘ ਚੁੱਕੀ ਆ, ਉਮਰ ਇਹ ਲੰਘਾ ਚੁੱਕੇ ਨੇ।
ਹੁਣ ਤਾਂ ਗਏ,
ਅੱਗੇ ਸੌ ਪਲੱਸ ਇੱਕ ਸੌ ਪੰਜ ਸਾਲ ਹੁਣ ਸਾਡੇ ਕਈ ਇੱਥੇ ਸਾਡੀ ਬੇਬੇ ਹੈਗੀ ਆਪਣੀ ਪੱਤੀ ਦੇ ਵਿੱਚ, ਉਹਨਾਂ ਦੀ ਉਮਰ ਇੱਕ ਸੌ ਤਿੰਨ ਸਾਲ ਇੱਕ ਸੌ ਪੰਜ ਸਾਲ ਮੰਨ ਲਓ ਹੁਣ ਇਸ ਟਾਈਮ ਹੈਗੇ ਨੇ, ਬਹੁਤ ਵਧੀਆ ਚੱਲਦੇ ਫਿਰਦੇ ਨੇ, ਵਧੀਆ ਗੱਲਾਂ ਬਾਤਾਂ ਨੇ। ਉਹਨਾਂ ਦੀ ਉਮਰਾਂ ਨੂੰ ਕੀ ਸੀ, ਉਹ ਸਾਡੀਆਂ ਖੁਰਾਕਾਂ 'ਤੇ ਨਿਰਭਰ ਸੀ ਵੀ ਜਿਹੜੀ ਸਾਡਾ ਪੇਂਡੂ ਵਿਰਸਾ ਸੀ, ਅਸੀਂ ਸਾਰਾ ਕੁਛ ਆਪਣਾ ਉਤਪਾਦਨ ਆਪ ਕਰਦੇ ਸੀ। ਅਤੇ ਇਹ ਇਹ ਜਿਹੜੀ ਅਲਾਮਤ ਹੈ ਸਾਨੂੰ ਹੁਣ ਟੈਕਨੋਲੋਜੀ ਲਾ ਲਓ ਜਾਂ ਕੁਛ ਲਾ ਲਓ ਜਿਹੜੀਆਂ ਚਿੰਬੜੀਆਂ ਨੇ, ਇਹ ਸਾਡਾ ਜਿਹੜੇ ਇਹ ਮਾੜੇ ਹਾਲਾਤ ਨੇ ਉਸੇ ਕਰਕੇ ਆਏ ਨੇ ਬਾਈ।
ਅੱਛਾ, ਤੁਸੀਂ ਐਨਾਲਿਸਿਸ ਕੀਤਾ ਇਸ ਚੀਜ਼ ਨੂੰ ਕਿ ਕਿੰਨੇ ਕੁ ਪਰਸੈਂਟ, ਜਿਵੇਂ ਲਮਸਮ ਕਰ ਲੈਂਦੇ ਹਾਂ ਗੱਲ ਆਪਾਂ ਵੀ ਐਕੂਰੇਟ, ਚਲੋ ਡਾਟਾ ਜਿਹੜਾ ਆ ਪ੍ਰੋਪਰ ਨਹੀਂ ਕਈ ਵਾਰ ਪ੍ਰੋਵਾਈਡ ਕੀਤਾ ਜਾਂਦਾ ਹੈਗਾ, ਵੀ ਕਿੰਨੇ ਕੁ ਪਰਸੈਂਟ ਲੱਗਦਾ ਹੈ ਕਿ ਲੋਕ ਨੇ ਜਿਹੜੇ ਪ੍ਰਭਾਵਿਤ ਹੋਏ ਹੋਏ ਨੇ ਪੰਜਾਬ ਦੇ ਜਾਂ ਫਿਰ ਪ੍ਰੋਡਕਟ ਨੇ ਜਿਹੜੇ, ਕਿੰਨੇ ਕੁ ਪਰਸੈਂਟ ਹੋਣਗੇ ਜਿਹੜੇ ਮਿਲਾਵਟੀ ਤੌਰ ਦੇ ਉੱਤੇ ਦੇਖਣ ਨੂੰ ਮਿਲਦੇ ਨੇ?
ਬਾਈ ਮਿਲਾਵਟ ਤੁਸੀਂ ਇੱਕ ਮੰਨ ਲਓ ਮੈਂ ਹੋ ਗਏ ਮੈਨੂੰ ਲੱਗਦਾ ਚਾਰ ਪੰਜ ਦਿਨ ਪੰਜਾਬ ਸਰਕਾਰ ਦਾ ਕੋਈ ਡਾਟਾ ਉਹ ਅਥੈਂਟੀਕੇਸ਼ਨ ਆ ਵੀ ਉਹਨਾਂ ਦਾ ਇੱਕ ਡਾਟਾ ਮੰਨ ਲਓ ਆਪਾਂ ਸਰਕਾਰ ਦਾ ਡਾਟਾ ਕਹਿ ਦਿੰਦੇ, ਕਿਸੇ ਆਮ ਬੰਦੇ ਦਾ ਨਹੀਂ ਹੈ, ਸਰਕਾਰ ਦਾ ਡਾਟਾ। ਮੰਨ ਲਓ ਆਪ ਕਹਿੰਦੇ ਨੇ ਵੀ ਅਸੀਂ ਉਹ ਡਾਟਾ ਸਾਡਾ ਹੈਰਾਨੀਜਨਕ ਹੈ, ਚਾਹੇ ਉਹ ਫਸਟ ਆਫ ਆਲ ਦੁੱਧ ਦੀ ਗੱਲ ਕਰੀਏ ਆਪਾਂ, ਚਾਹੇ ਉਹ ਆਪਾਂ ਘਿਓ ਦੀ ਗੱਲ ਕਰੀਏ, ਚਾਹੇ ਆਪਾਂ ਪਨੀਰ ਦੀ ਗੱਲ ਕਰੀਏ, ਇਹ ਤਿੰਨੇ ਪ੍ਰੋਡਕਟ ਜੇ ਇਹ ਗੱਲ ਕਰਦੇ ਆ, ਕਿਉਂਕਿ ਇਹਨਾਂ ਦੀ ਇੰਨੀ ਕੁ ਮਾਤਰਾ ਮਿਲਾਵਟ ਦੇ ਵਿੱਚ ਮਤਲਬ ਆ ਗਈ। ਉਹ ਕਹਿੰਦੇ ਯਾਰ ਮੰਨ ਲਓ ਠੀਕ ਹੈ, ਇੱਕ ਦੁੱਧ ਦੇ ਵਿੱਚ ਆਪਾਂ ਇੱਕ ਸਿੰਪਲ ਗੱਲ ਕਰਦੇ ਆ ਵੀ ਦੁੱਧ ਦੇ ਵਿੱਚ ਪਾਣੀ ਹੈ, ਉਹ ਨਾਰਮਲ ਹੋ ਗਿਆ ਵੀ ਠੀਕ ਹੈ ਪਾਣੀ ਹੈ, ਪਰ ਜਿਹੜਾ ਕੈਮੀਕਲ ਦਾ ਆਉਣਾ ਉਹ ਬਹੁਤ ਘਾਤਕ ਹੋ ਗਿਆ। ਸਰਕਾਰ ਨੇ ਵੀ ਡਾਟੇ ਦਿੱਤੇ ਨੇ ਵੀ ਜਿਹੜੇ ਉਹਨਾਂ ਨੇ ਕੁਛ ਕੁ ਮੰਨ ਲਓ ਜੇ ਉਹਨਾਂ ਦੇ ਸੈਂਪਲ ਵੀ ਭਰੇ ਨੇ, ਮੰਨ ਲਓ ਪੰਜ ਸੌ ਦੇ ਵਿੱਚੋਂ ਉਹਨਾਂ ਨੇ ਡੇਢ ਸੌ ਸੈਂਪਲ ਤਾਂ ਇਹੋ ਜਿਹਾ ਵਾ ਜਿਹੜਾ ਉਹ ਕਹਿੰਦੇ ਹੈਰਾਨੀਜਨਕ ਹੈ। ਮੰਨ ਲਓ ਉਹਦੇ ਵਿੱਚ ਦੁੱਧ ਦੇ ਵਿੱਚ ਮਿਲਾਵਟ ਹੈ, ਯੂਰੀਆ ਦੇਖ ਲਓ ਤੁਸੀਂ, ਡਿਟਰਜੈਂਟ ਦੇਖ ਲਓ ਤੁਸੀਂ। ਮੰਨ ਲਓ ਉਹ ਕਹਿੰਦੇ ਵੀ ਅਸੀਂ ਇੱਕ ਬੰਦੇ ਤੋਂ ਮੈਂ ਸੁਣਦੀ, ਉਹ ਕਹਿੰਦੇ ਵੀ ਮੰਨ ਲਓ ਕੁਛ ਕੁ ਦਸ ਕਿਲੋ ਯੂਰੀਆ, ਡਿਟਰਜੈਂਟ ਜਾਂ ਕੈਮੀਕਲ ਪਾ ਕੇ ਉਹ ਦੋ ਦੋ ਢਾਈ ਢਾਈ ਕੁਆਂਟਲ ਤਿੰਨ ਤਿੰਨ ਕੁਆਂਟਲ ਦੁੱਧ ਤਿਆਰ ਕਰ ਲੈਂਦੇ ਨੇ।
ਹੂੰ।
ਮੰਨ ਲਓ ਉਹ ਉਹਦੇ ਇਹ ਨਹੀਂ ਹੈ ਵੀ ਤੁਸੀਂ ਜੇ ਕਹੋ ਵੀ ਉਹਦਾ ਕੋਈ ਦੁੱਧ ਦਾ ਦਹੀਂ ਨਹੀਂ ਲੱਗਣਾ ਜਾਂ ਪਨੀਰ ਨਹੀਂ ਬਣਨਾ ਜਾਂ ਕਰੀਮ, ਸਾਰਾ ਕੁਛ ਹੋਊਗਾ ਸੇਮ ਐਜ਼ it is ਦੁੱਧ। ਦੂਜਾ ਕਾਰਨ ਹੁਣ ਇਹਦਾ ਲਾ ਲਈਏ ਵੀ ਤੁਸੀਂ ਕਹਿੰਦੇ ਹੋ ਵੀ ਮਸ਼ੀਨਾਂ ਵੀ ਦੁੱਧ ਦੀ ਮਿਲਾਵਟ ਕਿੱਥੋਂ ਫੜੀ ਜਾਊ, ਉਹਦਾ ਇਹ ਵੀ ਸੁਣਨ ਦੇ ਵਿੱਚ ਮੰਨ ਲਓ ਆਇਆ ਵੀ ਜਿਹੜੀਆਂ ਹੁਣ ਮਸ਼ੀਨਾਂ ਨੇ, ਮੰਨ ਲਓ ਮਸ਼ੀਨਾਂ ਉਹ ਦੁੱਧ ਨੂੰ ਫੜ ਵੀ ਨਹੀਂ ਪਾਉਂਦੀਆਂ। ਮੰਨ ਲਓ ਕਿ ਉਹਨਾਂ ਦੀ ਮੰਨ ਲਓ ਜਿਹੜੀ ਹੈ ਕੁਆਲਿਟੀ ਆਪਾਂ ਕਹਿ ਸਕਦੇ ਹਾਂ ਵੀ ਦੁੱਧ ਜਿਹੜਾ ਇੰਨਾ ਮਿਲਾਵਟ ਦੇ ਵਿੱਚ ਉਹਨਾਂ ਦੀ ਇੱਕ ਮਿਲਾਵਟ ਵਾਲਿਆਂ ਦੀ ਇੰਨੀ ਕੁ ਇੱਕ ਮੰਨ ਲਓ ਕ- ਮਤਲਬ ਕੁਆਲੀਫਿਕੇਸ਼ਨ ਲਾ ਲਓ ਜਾਂ ਉਹਨਾਂ ਦੀ ਇੱਕ ਜਿੰਨੀ ਉਹਨਾਂ ਦੀ ਲਾ ਲਓ ਸਮਝ ਲਾ ਲਓ ਵੀ ਉਹ ਇੰਨੀ ਕੁ ਪਰਪੱਕਤਾ ਨਾਲ ਉਹਨੂੰ ਤਿਆਰ ਕਰਦੇ ਨੇ ਤੇ ਜਿਹੜੀ ਉਹ ਮਸ਼ੀਨਾਂ ਨੇ ਉਹਨੂੰ ਬਿਲਕੁਲ ਸਹੀ ਦੱਸਣਗੇ ਵੀ ਕੁਛ ਕੁ ਪੁਆਇੰਟ ਜਿਹੜਾ ਜ਼ਿਆਦਾ ਹੋਊ ਮਿਲਾਵਟ ਉਹ ਫੜਦੀਆਂ ਨੇ, ਨਹੀਂ ਮਸ਼ੀਨਾਂ ਹੀ ਸਾਡੀਆਂ ਕਹਿੰਦੇ ਨਹੀਂ ਹੈ ਵੀ ਫੇਲ ਨੇ ਮਸ਼ੀਨਾਂ। ਪਰ ਹੁਣ ਸਰਕਾਰ ਦਾ ਮੈਂ ਸੁਣਦਾ ਸੀ ਵੀ ਉਹਨਾਂ ਦਾ ਇੱਕ ਉਪਰਾਲਾ, ਉਹਨੇ ਇੱਕ ਫੂਡ ਬੈਨ ਪਤਾ ਨਹੀਂ ਤਿਆਰ ਕੀਤੀ ਹੈ, ਪਰ ਉਹ ਉਹਦਾ ਇਹ ਪਿੱਛੇ ਵੀ ਬਾਈ ਜੀ ਮਤਲਬ ਇਹ ਅਸੀਂ ਗੱਲਾਂ ਤੱਕ ਹੀ ਸੀਮਿਤ, ਕਿਉਂਕਿ ਇਹ ਸਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ। ਮੰਨ ਲਓ ਇਹ ਸਾਡੀ
ਸਰਕਾਰ ਦਾ ਸਰਕਾਰ ਤਾਂ ਇਹਦੇ ਉੱਤੇ ਹੁਣ ਇਸ ਵੇਲੇ ਸਖਤ ਵੀ ਹੋਈ ਹੋਈ ਆ, ਕਈ ਜਗ੍ਹਾ ਤੇ ਰੇਡ ਚੱਲਦੀਆਂ ਨੇ, ਉਹਨਾਂ ਨੂੰ ਸਖਤੀ ਦੇ ਨਾਲ ਨਜਿੱਠਿਆ ਵੀ ਜਾ ਰਿਹਾ।
ਬਾਈ ਰੇਡਾਂ ਤਾਂ ਪਹਿਲਾਂ ਵੀ ਚੱਲੀਆਂ ਨੇ, ਰੇਡਾਂ ਤਾਂ ਰੇਡਾਂ ਵਾਲਾ ਸਿਸਟਮ ਨਹੀਂ ਹੈ, ਪਰ ਇਹਦੇ ਤੇ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ। ਜਿਹੜਾ ਵੱਡਾ ਕਾਰਨ ਹੈ ਵੀ ਇਹ ਤੇ ਸਖਤ ਮੰਨ ਲਓ ਬਹੁਤ ਤਰੀਕੇ ਨਾਲ ਸਾਡੇ ਜਿਹੜੇ ਫੂਡ ਸੇਫਟੀ ਵਾਲੇ ਨੇ, ਖਾਸ ਕੋ- ਤੌਰ ਤੇ ਵੱਡੇ ਸ਼ਹਿਰਾਂ ਦੇ ਵਿੱਚ, ਕਿਉਂਕਿ ਵੱਡੇ ਸ਼ਹਿਰਾਂ ਦੇ ਵਿੱਚ ਕੀ ਆ, ਮੰਨ ਲਓ ਇੱਧਰੋਂ ਸਾਡੇ ਲੁਧਿਆਣਾ ਸ਼ਹਿਰ ਆਪਣਾ ਵੱਡਾ ਸ਼ਹਿਰ ਆ, ਅੰਮ੍ਰਿਤਸਰ ਸਾਹਿਬ ਸਾਡਾ ਵੱਡਾ ਸ਼ਹਿਰ ਆ, ਪਟਿਆਲਾ ਸਾਡਾ ਵੱਡਾ ਸ਼ਹਿਰ ਆ, ਬਠਿੰਡਾ ਸਾਡਾ ਵੱਡਾ ਸ਼ਹਿਰ ਆ, ਕਿਉਂਕਿ ਜਦੋਂ ਵੱਡੇ ਸ਼ਹਿਰਾਂ ਦੇ ਵਿੱਚ ਫਿਰ ਆਲੇ ਦੁਆਲੇ ਜਿਹੜੇ ਏਰੀਆ ਹੁੰਦੇ ਨੇ ਉੱਥੋਂ ਦੁੱਧ ਦੀ ਸਪਲਾਈ ਹੁੰਦੀ। ਸਾਡਾ ਹੁਣ ਮੰਨ ਲਓ ਲੁਧਿਆਣਾ ਲਾ ਲਓ, ਇੱਧਰੋਂ ਸੰਗਰੂਰ, ਮਲੇਰਕੋਟਲਾ, ਇੱਧਰੋਂ ਹਰਿਆਣਾ ਸਾਨੂੰ ਬਾਰਡਰ ਮਤਲਬ ਇੱਧਰੋਂ ਆਉਂਦਾ ਵਾ। ਮੰਨ ਲਓ ਤੁਸੀਂ ਅ, ਹੈਰਾਨੀਜਨਕ ਮੰਨ ਲਓ ਪਹਿਲਾਂ ਵੀ ਡਾਟਾ ਅੱਗੇ ਮਤਲਬ ਪਿਛਲੇ ਸਾਲ ਵੀ ਇੱਕ ਵਾਰੀ ਸੈਂਪਲ ਭਰੇ ਗਏ ਸੀਗੇ, ਕੋਈ ਸਰਕਾਰ ਦੇ ਨੁਮਾਇੰਦੇ ਸੀ, ਉਹਨਾਂ ਨੇ ਸੈਂਪਲ ਭਰੇ ਤੇ ਮੰਨ ਲਓ ਉਹ ਸੈਂਪਲ ਸਾਰੇ ਹੀ ਤਕਰੀਬਨ ਮੋਸਟਲੀ ਸੈਂਪਲ ਫੇਲ ਹੋਏ ਨੇ। ਹੁਣ ਵੀ ਇਹ ਮਿਲਾਵਟਖੋਰੀ ਚੱਲਦੀ ਹੈ, ਸਾਰਾ ਕੁਝ ਸਾਨੂੰ ਦਿਖ ਰਿਹਾ ਵਾ, ਅਸੀਂ ਵੀ ਰੋਜ਼ ਆਪਾਂ ਦੇਖਦੇ ਹਾਂ ਗੱਲ, ਪਰ ਇਹ ਤੇ ਸਖਤ ਕਾਨੂੰਨ ਤਾਂ ਜੇ ਬਣੂਗਾ, ਜੇ ਕਿਸੇ ਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੀ ਕਹਾਵਤ ਵੀ ਮਾਰ ਕੇ ਕਾਂ ਟੰਗਣ ਵਾਲੀ ਗੱਲ, ਜੇ ਇੱਕ ਅੱਧਾ ਬੰਦਾ ਕੋਈ ਕਾਂ ਟੰਗਾਂਗੇ, ਕੋਈ ਸਖਤ ਕਾਨੂੰਨ ਬਣੂਗਾ, ਉਹਦੇ ਤੇ ਚੰਗੀ ਕੋਈ ਖਚਾਈ ਉਹਦੀ ਹੋਊਗੀ ਤੇ ਉਹਦੇ ਉਹਨੂੰ ਕਿਸੇ ਨਾ ਕਿਸੇ ਮਤਲਬ ਮਕਾਮ ਤੇ ਚਲਾਨ ਕੱਟਣਾ, ਜੁਰਮਾਨਾ ਕਰਨਾ ਨਹੀਂ ਬਾਈ ਜੀ ਸਫੀਸ਼ੀਐਂਟ ਹੈ। ਉਹ ਤੁਹਾਡੀ ਮੰਨ ਲਓ ਜਿਵੇਂ ਕਹਿੰਦੇ ਨੇ ਉਹ ਤੁਹਾਡੀ ਜ਼ਿੰਦਗੀ ਨਾਲ ਖੇਡ ਰਿਹਾ, ਮੰਨ ਲਓ ਇੱਕ ਤਰ੍ਹਾਂ ਦਾ ਨਾ ਇਹ ਮਤਲਬ ਮੌਤ ਦਾ ਤੁਹਾਡੀ ਦਾ ਜ਼ਿੰਮੇਵਾਰ ਇਹ ਮਿਲਾਵਟ ਹੈ। ਜੇ ਕਿਸੇ ਬੱਚੇ ਦੇ ਵਿੱਚ ਜਾਂ ਹੋਰ ਦੇ ਵਿੱਚ ਉਹ ਮਿਲਾਵਟ ਕਰ ਰਿਹਾ ਤਾਂ ਉਹ ਮੌਤ ਦਾ ਜ਼ਿੰਮੇਵਾਰ ਹੈ, ਉਹਨੂੰ ਸਿਰਫ ਆਪਾਂ ਜੁਰਮਾਨੇ। ਹੁਣ ਸਰਕਾਰ ਕਹਿੰਦੀ ਜੀ ਛੇ ਮਹੀਨੇ ਤੋਂ ਸਾਲ ਦੀ ਸਜ਼ਾ, ਉਹ ਯਾਰ ਉਹਦੀ ਮੌਤ ਹੀ ਉਹਨੇ ਕਰਤੀ ਤਾਂ ਉਹਨੂੰ ਸਾਲ ਛੇ ਮਹੀਨੇ ਦੀ ਸਜ਼ਾ ਨਾ ਮੈਨੂੰ ਦੱਸੋ ਉਹ ਕਿੰਨਿਆਂ ਮੰਨ ਲਓ ਦੁੱਧ ਹੈ, ਦੁੱਧ ਦਾ ਲਾ ਲਓ, ਪਨੀਰ ਦਾ ਲਾ ਲਓ, ਉਹ ਕਿੰਨੇ ਬੰਦਿਆਂ ਦੇ ਨਾਲ ਜਾ ਕੇ ਉਹ ਮੰਨ ਲਓ ਕਿਸੇ ਦੇ ਅੰਦਰ ਜਾਣਾ ਉਹ, ਕਿਉਂਕਿ ਇਹ ਇਫੈਕਟ ਜ਼ਿਆਦਾ ਕਰਦਾ, ਕਿਉਂਕਿ ਲਿਕੁਇਡ ਦੇ ਰੂਪ ਵਿੱਚ ਜਾਂਦਾ, ਇਹ ਸਾਡੀ ਖਾਣ ਵਾਲੀ ਚੀਜ਼ ਹੈ, ਇਹਨੇ ਜਦੋਂ ਸਾਡੇ ਸਾਡੇ ਅੰਦਰ ਜਾਣਾ ਸਿੱਧਾ, ਇਹਨੇ ਸਿੱਧਾ ਇਫੈਕਟ ਕਰਨਾ ਵਾ। ਮਤਲਬ ਇਫੈਕਟ ਇਨ ਦਾ ਸੈਂਸ ਇਹ ਨਹੀਂ ਵੀ ਮੌਕੇ ਤੇ ਆਪਾਂ ਨੂੰ ਕੋਈ ਪਤਾ ਲੱਗ ਜੂ, ਹੌਲੀ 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 ਉਹਨੇ ਆਪਣਾ ਰੂਪ ਦਿਖਾਉਣਾ। ਤੁਸੀਂ ਮੈਨੂੰ ਇੱਕ ਦੱਸੋ, ਮੰਨ ਲਓ ਆਮ ਗੱਲ ਹੈ, ਮੰਨ ਲਓ ਮੈਂ ਕਹਿੰਦਾ ਗੱਲ ਹਰੇਕ ਤੁਸੀਂ ਬਿਮਾਰੀਆਂ ਦਾ, ਚਲੋ ਬੱਚਿਆਂ ਦੀ ਆਪਾਂ ਗੱਲ ਕਰ ਲਈ, ਹੁਣ ਵੱਡਿਆਂ ਦੇ ਵਿੱਚ ਬਿਮਾਰੀਆਂ ਕੀ ਨੇ ਵੀ ਤੁਸੀਂ ਹਰੇਕ ਚਾਲੀ ਸਾਲ ਪਲੱਸ ਲਾ ਲਓ ਵੀ ਇੱਕ ਚਿੱਟੇ ਧੌਲਿਆਂ ਦੀ ਗੱਲ ਹੈ, ਉਹ ਹਰੇਕ ਬੰਦੇ ਦੇ ਨੇ। ਮੰਨ ਲਓ ਮੇਰੇ ਕਹਿ ਦੇਣਾ ਗੱਲ ਵੀ ਜਿਵੇਂ ਆਪਣੀ ਉਮਰ ਤੋਂ ਪਹਿਲਾਂ ਚਾਹੇ ਦਾੜ੍ਹੀ ਚਾਹੇ ਜਾਂ ਵਾਲ ਉਹ ਚਿੱਟੇ ਆਉ ਮੰਨ ਲਓ ਆ ਜਾਂਦੇ ਨੇ, ਠੀਕ ਹੈ ਜੀ। ਸ਼ੂਗਰ ਤੁਸੀਂ ਆਮ ਦੇਖ ਲਓ ਗੱਲ, ਠੀਕ ਹੈ। ਤੇ ਵੱਡਾ ਜਿਹੜਾ ਆਪਣਾ ਲੁਧਿਆਣਾ ਤਾਂ ਕੈਂਸਰ, ਜਿਵੇਂ ਅੱਗੇ ਕਹਿੰਦੇ ਸੀ ਵੀ ਕੈਂਸਰ ਟ੍ਰੇਨਾਂ ਚੱਲਣ ਲੱਗ ਗਈਆਂ, ਤੇ ਕੈਂਸਰ ਤਾਂ ਵੈਸੇ ਹੀ ਸਾਡੀ ਇੰਨੀ ਭਰਮਾਰ ਹੋ ਗਈ, ਇਹ ਕਾਰਨ ਨੇ ਬਾਈ ਜੀ ਇਹ ਮਿਲਾਵਟ ਜਿਹੜੀ ਇੰਨੇ ਹੁਣ ਕੈਮੀਕਲਾਂ ਦੀ, ਉਹਨਾਂ ਦੀ ਕਿਹੜਾ ਕੋਈ ਆਪਾਂ ਮਿਣਤੀ ਗਿਣਤੀ ਆ ਵੀ ਉਹਨੇ ਕੀ ਸਾਡਾ ਇਫੈਕਟ ਕਰਨਾ, ਕੀ ਉਹਨੇ ਸਾਡਾ ਉਹ ਕਰਨਾ। ਜੀ ਜਿਹੜੀ ਮਿਲਾਵਟ ਆ ਉਹ ਕਿਸੇ ਵੀ ਰੂਪ ਵਿੱਚ ਹੋ ਜਾਂਦਾ। ਹੁਣ ਕੈਂਸਰ ਦਾ ਜਿਹੜਾ ਵੱਡਾ ਕਾਰਨ ਹੈ, ਮੈਂ ਇਹਨੂੰ ਸਮਝਿਆ ਵੀ ਜਿਹੜੀ ਮਿਲਾਵਟਖੋਰੀ ਆ ਇਹ, ਚਾਹੇ ਉਹ ਜਿਹੜੀਆਂ ਪਨੀਰ, ਦੁੱਧ, ਘਿਓ, ਇਹ ਤਿੰਨ ਚੀਜ਼ਾਂ ਤਾਂ ਇਹੋ ਜਿਹੀਆਂ ਅਲਾ ਅਲਾਮਤ ਨੇ, ਇਹਨਾਂ 'ਤੇ ਇੰਨਾ ਮਤਲਬ ਸਖਤ ਕਾਨੂੰਨ ਬਣੇ ਵੀ ਇਹ ਜਿਹੜੀ ਮਤਲਬ ਇੰਨੀ ਮਿਲਾਵਟ ਹੈ ਤੇ ਇਹ ਕਿਸੇ ਹੱਦ ਤੱਕ ਜੇ ਨਾ ਰੁਕੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਵੀ ਇਸ ਤੋਂ ਬਿਨਾਂ ਜਿਹੜੇ ਭਿਆਨਕ ਸਾਡੇ ਨਤੀਜੇ ਨੇ ਉਹ ਦੇਖਣ ਨੂੰ ਮਿਲਣਗੇ ਬਾਈ ਜੀ।
ਹੂੰ ਅੱਛਾ, ਜਿਵੇਂ ਪੰਜਾਬ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੀ ਮਾਣਯੋਗ ਅਦਾਲਤ ਦੇ ਵੱਲੋਂ ਵੀ ਜਿਹੜਾ ਪੰਜਾਬ ਸਰਕਾਰ ਨੂੰ ਝੜ ਪਾਈ ਗਈ ਕਿ ਮਿਲਾਵਟ ਜਿਹੜੇ ਕੀਤੀ ਜਾ ਰਹੀ ਉਹਨਾਂ ਤੇ ਐਕਸ਼ਨ ਕੀਤਾ ਜਾਵੇ, ਹਨਾ, ਵੀ ਉਹਨਾਂ ਤੇ ਜ਼ੋਰ ਪਾਇਆ ਜਾਵੇ ਵੀ ਇੰਨਾ ਮਿਲਾਵਟ ਜਿਹੜੀ ਹੈ ਪੰਜਾਬ ਦੇ ਵਿੱਚ, ਚਾਹੇ ਉਹ ਦੇਸੀ ਘਿਓ ਹੋਵੇ ਜਾਂ ਖੋਆ ਹੋਵੇ, ਵੀ ਉਸ ਦੇ ਉੱਤੇ ਪਕੜ ਬਣਾਈ ਜਾਵੇ ਵੀ ਇਹ ਲੋਕ ਕਰ ਕਿਵੇਂ ਰਹੇ ਨੇ, ਇਹਨਾਂ ਤੇ ਐਕਸ਼ਨ ਲਿਆ ਜਾਵੇ, ਹਨਾ। ਕਿਵੇਂ ਦੇਖਦੇ ਹੋ ਇਹ ਸਾਰੀ ਚੀਜ਼ ਨੂੰ?
ਬਾਈ ਮੰਨ ਲਓ ਕਰਦੇ ਨੇ, ਠੀਕ ਹੈ ਬਿਲਕੁਲ। ਮੈਂ ਉਹੀ ਤਾਂ ਅੰਕੜੇ ਦੇਖਦਾ ਸੀ, ਕਹਿੰਦੇ ਅਸੀਂ ਜੁਰਮਾਨਾ, ਹੁਣ ਸਰਕਾਰ ਕਹਿੰਦੀ ਵੀ ਅਸੀਂ ਜੁਰਮਾਨਾ ਵਧਾ ਦਿਆਂ। ਬਾਈ ਜੀ ਜੁਰਮਾਨੇ ਜੁਰਮੁਨੇ ਨਾਲ ਕੁਝ ਨਹੀਂ ਹੋਣਾ ਹੈ ਨਾ, ਆਪਾਂ ਜੁਰਮਾਨਾ ਕਰ ਦੋ ਮੰਨ ਲਓ, ਠੀਕ ਹੈ, ਉਹ ਉਹ ਜਿਹੜੇ ਨੂੰ ਜਿਵੇਂ ਕਹਿੰਦੀ ਗੱਲ ਮੂੰਹ ਨੂੰ ਖੂਨ ਲੱਗਿਆ ਹੋਵੇ ਨਾ, ਉਹ ਉਹ ਨਹੀਂ ਹਟ ਸਕਦਾ ਬਾਈ ਜੀ। ਉਹ ਉਹਨੇ ਪੁੱਠੇ ਕੰਮ ਜਿਹੜੇ ਮੰਨ ਲਓ ਹੁਣ ਤੁਸੀਂ ਇੱਕ ਗੱਲ ਜਿਹਦਾ ਯਾਰ ਥੋੜ੍ਹੇ ਜਿਹੇ ਆਹ ਡਿਟਰਜੈਂਟ ਜਾਂ ਹੋਰ ਕੈਮੀਕਲ ਲਾ ਕੇ ਯੂਰੀਆ ਪਾ ਕੇ ਜਿਹਦਾ ਮੰਨ ਲਓ ਤੁਸੀਂ ਹਜ਼ਾਰ ਦੋ ਹਜ਼ਾਰ ਰੁਪਈਏ ਦੇ ਵਿੱਚ ਦੁੱਧ ਤਿਆਰ ਕਈ ਕੁਇੰਟਲਾਂ ਦੇ ਵਿੱਚ ਹੋ ਜਾਣਾ, ਉਹ ਉਹ ਕਿਉਂ ਛੱਡੂਗਾ? ਉਹ ਲੱਖਾਂ ਰੁਪਈਆਂ ਦੀ ਜਿਹੜੀ ਮਤਲਬ ਇਨਕਮ ਉਹਨੂੰ ਹੋ ਰਹੀ ਹੈ, ਉਹ ਉਹ ਕਿਉਂ ਛੱਡੂਗਾ ਉਹ?
ਹੂੰ ਇਹ ਪਿੱਛੇ ਜੇ ਵੀ ਹੋਇਆ ਸੀਗਾ, ਮੀਆਂ ਬੀਬੀ ਸੀਗੇ ਜਿਹੜੇ ਘਰੇ ਤਿਆਰ ਕਰਦੇ ਸੀਗੇ, ਦੁੱਧ ਜਿਹੜਾ ਮਿਲਾਵਟੀ ਦੁੱਧ।
ਠੀਕ ਹੈ। ਘਰੇ ਤਿਆਰ ਬਾਈ ਜੀ, ਉਹਨਾਂ ਨੇ ਮੈਂ ਉਹੀ ਗੱਲ ਆ ਵੀ ਆਪਦੇ ਉਹ ਦੇਖ ਲਓ, ਇੱਕ ਘਰ ਦੇ ਵਿੱਚ ਬੈਠ ਕੇ ਉਹ ਆਪਦੇ ਡੈਰੀਆਂ ਤੇ ਵੀ ਦੁੱਧ ਪਾਉਣ ਜਾਂਦੇ ਸੀ, ਕਿੰਨੇ ਏਰੀਏ ਨੂੰ ਉਹ ਘਰਾਂ ਨੂੰ ਸਪਲਾਈ ਕਰਦੇ ਸੀ, ਕਿੰਨੇ ਦੋਧੀਆਂ ਨੂੰ ਸਪਲਾਈ ਕਰਦੇ ਸੀ, ਉਹਨਾਂ ਤੇ ਕੋਈ ਸਖਤ ਐਕਸ਼ਨ ਨਹੀਂ ਹੋਇਆ। ਮੰਨ ਲਓ ਹੁਣ ਛੇ ਮਹੀਨੇ ਬਾਅਦ ਫੂਡ ਸੇਫਟੀ ਐਕਟ ਦੇ ਵਿੱਚ ਕੀ ਕਹਿੰਦਾ ਕਾਨੂੰਨ, ਕੀ ਕਹਿੰਦਾ ਕਾਨੂੰਨ ਦੇ ਵਿੱਚ ਤਾਂ ਇਹੀ ਆ ਬਾਈ ਜੀ ਵੀ ਉਹਨੂੰ ਜਿੰਨੀ ਕੋਈ ਸੀਮਾ ਤੈਅ ਆ ਉਹਦੀ, ਮੰਨ ਲਓ ਛੇ ਮਹੀਨੇ ਸਾਲ ਕਹਿੰਦੀ ਹੈ ਸਰਕਾਰ ਵੀ ਉਹਨੂੰ ਉਹ ਆ, ਉਹ ਯਾਰ ਕਿਸੇ ਦੀ ਮੌਤ ਨਾਲ ਖੇਲਣਾ ਸਾਲ ਛੇ ਮਹੀਨੇ ਦੀ ਸਜ਼ਾ ਕਿਉਂ? ਉਹਨੂੰ ਮੌਤ ਦੀ ਕੋਈ ਦੇਣ, ਉਹਨੂੰ ਜੇ ਕਿਸੇ ਦੀ ਮੌਤ ਨਾਲ ਖੇਡੂ ਤਾਂ ਉਹਨੂੰ ਵੀ ਮੌਤ ਦੀ ਸਜ਼ਾ ਮਿਲੇ ਯਾਰ, ਵੀ ਉਹਨੂੰ ਮੰਨ ਲਓ ਇਸ ਤਰੀਕੇ ਹੋਵੇ ਵੀ ਉਹਨੂੰ ਮੰਨ ਲਓ ਉਹਦਾ ਜਿੰਨਾ ਵੀ ਉਹਦਾ ਘਰ-ਬਾਰ ਹੈ, ਚਾਹੇ ਆਪਾਂ ਹੁਣ ਕਈ ਵਾਰ ਆਪਾਂ ਕਹਿੰਦੇ ਨੇ ਵੀ ਨਸ਼ੇ ਵਾਲਿਆਂ ਜਾਂ ਹੋਰ, ਉਹਨਾਂ ਦੇ ਘਰ-ਬਾਰ ਢਾਉਣ, ਉਹਨਾਂ ਦੇ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਨ ਤੇ ਉਹਨਾਂ ਨੂੰ ਸਜ਼ਾ ਮਿਲੇ, ਮੰਨ ਲਓ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਜਿਹੜਾ ਇਹ ਕੰਮ ਕੀਤਾ ਹੋਇਆ। ਤੇ ਦੂਜਾ ਹੁਣ ਵੀ ਤੁਸੀਂ ਕਹਿੰਦੇ ਹੋ ਜੁਰਮਾਨੇ, ਹੁਣ ਉਹ ਕਹਿੰਦੇ ਵੀ ਸਾਲ ਛੇ ਮਹੀਨੇ ਦੀ ਸਜ਼ਾ ਪਲੱਸ ਜਿਹੜੇ ਜੁਰਮਾਨਿਆਂ ਦੀ ਦਰ ਹੈ ਉਹ ਮਤਲਬ ਅਸੀਂ ਉਹਨਾਂ ਨੂੰ ਜੁਰਮਾਨੇ ਵੀ ਵਧਾਤੇ ਤੇ ਉਹਨਾਂ ਦੀ ਜਿਹੜੀ ਸਜ਼ਾ ਉਹ ਵੀ ਅਸੀਂ ਕਰਤੀ, ਪਰ ਇਹ ਇਹ ਇਹਦੇ ਨਾਲ ਰੁਕਣਾ ਨਹੀਂ ਬਾਈ ਜੀ। ਮਤਲਬ ਇਹ ਇਹ ਫਿਕਰਮੰਦ ਹੈ ਕਿਉਂਕਿ ਸਾਨੂੰ ਦੂਜੀ ਮੈਂ ਬੇਨਤੀ ਦੱਸਾਂ ਵੀ ਜਿਹੜਾ ਪ੍ਰਸ਼ਾਸਨ ਕਹਿ ਦਿੰਦੇ ਆ ਜਾਂ ਸਰਕਾਰਾਂ, ਉਹ ਠੀਕ ਹੈ ਅਵੇਅਰਨੈਸ ਹੁੰਦੀ ਆ। ਹੁਣ ਅੱਜ ਆਪਾਂ ਬੈਠੇ ਹਾਂ, ਆਪਾਂ ਕੋਈ ਵੱਡੇ ਵਿਦਵਾਨ ਨਹੀਂ ਹੈ, ਆਪਾਂ ਸਿਰਫ ਇੱਕ ਅਵੇਅਰਨੈਸ ਹੈ ਵੀ ਤੁਸੀਂ ਵੀ ਮਤਲਬ ਇਸ ਤੁਹਾਡਾ ਚੈਨਲ ਵੀ ਅਕਸਰ ਅਸੀਂ ਦੇਖਿਆ ਵੀ ਕੋਈ ਨਵੇਂ ਨਵੇਂ ਮੁੱਦੇ ਨੇ ਜਿਹੜੇ, ਚਾਹੇ ਪਹਿਲਾਂ ਤੁਸੀਂ ਭਿਖਾਰੀਆਂ ਦਾ ਮੁੱਦਾ ਸੀ ਵੀ ਉਹ ਉਹ ਇੱਕ ਵੱਡਾ ਤੁਸੀਂ ਚੱਕਿਆ, ਹੁਣ ਕੀ ਹੈ ਵੀ ਤੁਸੀਂ ਇਸ ਮੁੱਦੇ ਤੇ ਗੱਲ ਕੀਤੀ ਹੈ, ਤਾਂ ਇਹ ਕੀ ਹੈ ਵੀ ਤੁਸੀਂ ਚੈਨਲ ਜਾਂ